ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਬੋਲੀਏ ਕਦੇ ਨਾ ਡੋਲੀਏ।
ਵਾਹਿਗੁਰੂ ਬੋਲੀਏ ਕਦੇ ਨਾ ਡੋਲੀਏ।
ਵਾਹਿਗੁਰੂ ਜਪੀਏ ਕਦੇ ਨਾ ਥੱਕੀਏ।
ਵਾਹਿਗੁਰੂ ਜਪੀਏ ਕਦੇ ਨਾ ਥੱਕੀਏ।
ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ।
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 ਜਪ ਵਾਹਿਗੁਰੂ, ਜਪ ਵਾਹਿਗੁਰੂ, ਜਪ
ਵਾਹਿਗੁਰੂ, ਜਪ ਵਾਹਿਗੁਰੂ।
ਜਪ ਵਾਹਿਗੁਰੂ, ਜਪ ਵਾਹਿਗੁਰੂ, ਜਪ
ਵਾਹਿਗੁਰੂ, ਜਪ ਵਾਹਿਗੁਰੂ।
ਜਪ ਵਾਹਿਗੁਰੂ, ਜਪ ਵਾਹਿਗੁਰੂ, ਜਪ
ਵਾਹਿਗੁਰੂ, ਜਪ ਵਾਹਿਗੁਰੂ।
ਵਾਹਿਗੁਰੂ। ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ।
ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਅਨੰਤਾ ਧਨ ਤਰਣੀ ਤਰੇ, ਅੰਤ ਨ ਚਾਹਿਆ ਜਾਏ। ਅਨੰਤਾ ਧਨ ਤਰਣੀ ਤਰੇ, ਅੰਤ ਨ ਚਾਹਿਆ ਜਾਏ। ਅੰਤ ਕੋ ਚਾਹਨ ਜੋ ਗਏ, ਸੇ ਆਏ ਅਨਕ ਗਵਾਏ, ਸੇ ਆਏ ਅਨਕ ਗਵਾਏ। ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਆਪਣ ਲੀਆ ਜੇ ਮਿਲੇ, ਤਾਂ ਸਭ ਕੋ ਪਾਗਠ ਹੋਏ। ਆਪਣ ਲੀਆ ਜੇ ਮਿਲੇ, ਤਾਂ ਸਭ ਕੋ ਪਾਗਠ ਹੋਏ। ਕਰਮਾਂ ਉਪਰ ਨਿਬੜੈ, ਜੇ ਲੋਚੇ ਸਭ ਕੋਏ। ਕਰਮਾਂ ਉਪਰ ਨਿਬੜੈ, ਜੇ ਲੋਚੇ ਸਭ ਕੋਏ, ਜੇ ਲੋਚੇ ਸਭ ਕੋਏ। ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਨਾਨਕ ਕਰਨਾ ਜਿਨ ਕੀਆ, ਸੋਈ ਸਾਰ ਕਰੇ। ਨਾਨਕ ਕਰਨਾ ਜਿਨ ਕੀਆ, ਸੋਈ ਸਾਰ ਕਰੇ। ਹੁਕਮ ਨ ਜਾਪਈ ਖਸਮ ਕਾ, ਕਿਸੇ ਵਡਾਈ ਦੇ। ਹੁਕਮ ਨ ਜਾਪਈ ਖਸਮ ਕਾ, ਕਿਸੇ ਵਡਾਈ ਦੇ, ਕਿਸੇ ਵਡਾਈ ਦੇ। ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਕੌਡੀ ਬਦਲੇ ਜਾਏ, ਕੌਡੀ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਵਾਹਿਗੁਰੂ। ਨਾਮ ਜਪ ਲੈ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਫਿਰ ਵੇਲਾ ਬੀਤ ਜਾਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਫਿਰ ਵੇਲਾ ਬੀਤ ਜਾਊਗਾ। ਨਾਮ
ਜਪ ਲੈ ਨਿਮਾਣੀ ਜਿੰਦੇ ਮੇਰੀਏ, ਫੇਰ ਵੇਲਾ ਬੀਤ ਜਾਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਫੇਰ ਵੇਲਾ ਬੀਤ ਜਾਊਗਾ।
ਫੇਰ ਵੇਲਾ ਬੀਤ ਜਾਊਗਾ, ਫੇਰ ਵੇਲਾ ਬੀਤ ਜਾਊਗਾ।
ਫੇਰ ਵੇਲਾ ਬੀਤ ਜਾਊਗਾ, ਫੇਰ ਵੇਲਾ ਬੀਤ ਜਾਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਫੇਰ ਵੇਲਾ ਬੀਤ ਜਾਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਫੇਰ ਵੇਲਾ ਬੀਤ ਜਾਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਫੇਰ ਵੇਲਾ ਬੀਤ ਜਾਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਫੇਰ ਵੇਲਾ ਬੀਤ ਜਾਊਗਾ।
ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਪ੍ਰਾਣੀ ਤੂੰ ਆਇਆ ਲਾਹਾ ਲੈਣ, 84 ਲੱਖ ਜੂਨ ਤੋਂ ਬਾਅਦ ਤੈਨੂੰ ਇਹ ਪ੍ਰਮਾਤਮਾ, ਇਸ ਪ੍ਰਭੂ ਨੇ ਮਨੁੱਖਾ ਦੇਹੀ ਦਿੱਤੀ ਹੈ। 84 ਲੱਖ ਜੂਨ ਤੋਂ ਬਾਅਦ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਸਵਾਸਾਂ ਰੂਪੀ ਰਾਤ ਤੇਰੀ ਖਤਮ ਹੋ ਰਹੀ ਹੈ। ਜਦੋਂ ਤੂੰ ਇਸ ਸੰਸਾਰ ਤੇ ਆਇਆ ਸੀ, ਤੂੰ ਆਪਣੀ ਮਾਤਾ ਦੇ ਗਰਭ ਦੇ ਵਿੱਚ 9 ਮਹੀਨੇ ਪੁੱਠਾ ਲਟਕਿਆ ਸੀ। ਮੁਖ ਤੱਲੇ ਪੈਰ ਉੱਪਰੇ ਵਸੰਦੋ ਕੁਹੱਥੜੇ ਥਾਏ, ਨਾਨਕ ਸੋ ਧਨੀ ਨਾ ਵਿਸਾਰਿਓ ਉਧਰੈ ਜਿਸ ਦੇ ਮਾਹੇ। ਤੇਰੇ ਮੁਖ ਦੇ ਕੋਲੋਂ ਗੰਦਗੀ ਦੀਆਂ ਨਾੜੀਆਂ ਲੰਘਦੀਆਂ ਸਨ। ਉਸ ਵਕਤ ਤੂੰ ਪ੍ਰਮਾਤਮਾ ਦੇ ਕੋਲ ਇੱਕ ਸੂਖਮ ਅਰਦਾਸ ਕਰਦਾ ਸੀ ਕਿ ਹੇ ਵਾਹਿਗੁਰੂ, ਹੇ ਪ੍ਰਮਾਤਮਾ, ਮੈਨੂੰ ਇਸ ਨਰਕ ਦੇ ਵਿੱਚੋਂ ਬਾਹਰ ਕੱਢ। ਜਦੋਂ ਮੈਨੂੰ ਬਾਹਰ ਕੱਢੇਗਾ, ਮੈਂ ਤੇਰਾ ਸਵਾਸ ਸਵਾਸ ਨਾਮ ਜਪਾਂਗਾ। ਜਦੋਂ ਤੇਰਾ ਦੁਨੀਆ ਤੇ ਜਨਮ ਹੋ ਗਿਆ, ਕਲਯੁਗ ਦੀ ਤੈਨੂੰ ਹਵਾ ਲੱਗ ਗਈ, ਉਹ ਕੀਤੇ ਹੋਏ ਕੌਲ ਕਰਾਰ ਤੂੰ ਸਾਰੇ ਹੀ ਭੁੱਲ ਗਿਆ। ਪੁੱਠਾ ਮਾਂ ਦੇ ਗਰਭ ਵਿੱਚ ਲਟਕਦਾ ਸੀ, ਉਹ ਕੌਲ ਕਰਾਰ ਤੂੰ ਭੁੱਲ ਗਿਆ। ਉਹ ਸੁੱਚੇ ਲਾਲ ਦਾ ਲੱਖਾਂ ਸੀ ਮੁੱਲ ਪੈਣਾ, ਉਹ ਗਾਫਲਾ ਕੱਖਾਂ ਦੇ ਤੁਲ ਗਿਆ। ਵਾਅਦਾ ਯਾਦ ਨਹੀਂ ਕੀਤਾ ਕਦੇ ਮੂਰਖਾ ਓਏ, ਵਿੱਚ ਸੰਸਾਰ ਦੇ ਆਣ ਤੂੰ ਰੁਲ ਗਿਆ। ਸੋਚ ਸਮਝ ਤੇ ਕਦੀ ਵਿਚਾਰ ਕਰ ਲੈ, ਇਹ ਹੀਰਾ ਜਨਮ ਤੇਰਾ ਕੌਡੀ ਦੇ ਮੁੱਲ ਗਿਆ। ਬਦੀਆਂ ਛੱਡ ਤੇ ਨੇਕੀਆਂ ਬੰਨ੍ਹ ਪੱਲੇ, ਇਹ ਕਰਮ ਸੱਚਾ ਤੈਨੂੰ ਭਾਵਸੀਗਾ। ਉਹ ਧਰਮ ਰਾਜ ਨੂੰ ਕੀ ਜਵਾਬ ਦੇਸੇਂ, ਐਵੇਂ ਰੱਬ ਦਾ ਚੋਰ ਕਹਾਵਸੇਂਗਾ, ਐਵੇਂ ਰੱਬ ਦਾ ਚੋਰ ਕਹਾਵਸੇਂਗਾ। ਸੋ ਪ੍ਰਮਾਤਮਾ ਨੇ, ਵਾਹਿਗੁਰੂ ਨੇ ਤੈਨੂੰ ਇੱਕ ਮਨੁੱਖਾ ਦੇਹੀ ਦਿੱਤੀ ਏ। ਕਾਹਦੇ ਵਾਸਤੇ? ਸਿਮਰਨ ਕਰਨ ਵਾਸਤੇ। ਇਹ ਮਨੁੱਖਾ ਦੇਹੀ ਦੇ ਵਿੱਚ ਤੈਨੂੰ ਜ਼ਬਾਨ ਦਿੱਤੀ ਏ, ਤੈਨੂੰ ਦਿਮਾਗ ਦਿੱਤਾ ਹੈ। ਹੋਰ 84 ਲੱਖ ਜੂਨ ਦੇ ਵਿੱਚ ਕਿਸੇ ਨੂੰ ਦਿਮਾਗ, ਜ਼ਬਾਨ, ਸੋਚ ਨਹੀਂ ਦਿੱਤੀ। ਸੋ ਇਸ ਕਰਕੇ ਤੈਨੂੰ ਪ੍ਰਮਾਤਮਾ ਨੇ ਮਨੁੱਖਾ ਦੇਹੀ ਦਿੱਤੀ ਏ। ਇਸ ਮਨੁੱਖਾ ਦੇਹੀ ਦੇ ਵਿੱਚ ਜਿੰਨਾ ਵੀ ਤੂੰ ਸਿਮਰਨ ਕਰ ਲਏਗਾ, ਭਗਤੀ ਕਰ ਲਏਗਾ, ਨਾਮ ਜਪ ਲਏਗਾ, ਨਾਮ ਜਪ ਕੇ ਤੂੰ ਉਸ ਪ੍ਰਮਾਤਮਾ, ਉਸ ਰੱਬ ਦਾ ਰੂਪ ਵੀ ਬਣ ਸਕਦਾ ਹੈ। ਸੋ ਆਓ, ਟਾਈਮ ਇਜਾਜ਼ਤ ਨਹੀਂ ਦਿੰਦਾ, ਦਾਸ ਇੰਨੇ ਸ਼ਬਦ ਕਹਿੰਦਾ ਹੋਇਆ ਫਤਿਹ ਬੁਲਾਉਂਦਾ ਹੈ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।